ਬੜੇ ਦੁੱਖ ਨਾਲ ਕਹਿਣਾ ਪੈਂਦਾ ਹੈ, ਅੱਜ ਕਬਰਾਂ ਤੇ ਜਾ ਕਰਕੇ ਚਾਦਰਾਂ ਚੜਾ ਕੇ ਫੋਟੋ ਲਵਾਉਂਦੇ ਨੇ। ਬਾਬਾ ਮੰਗੇ ਸ਼ਾਹ ਦੇ ਮੇਲੇ ਤੇ ਚਾਦਰ ਚੜਾਈ ਗਈ, ਮਰ ਜਾਓ ਖਾ ਕੇ ਕੁਝ। ਕਬਰਾਂ ਤੇ ਜਾ ਕੇ ਚਾਦਰਾਂ ਚੜਾ ਕੇ ਫੋਟੋਆਂ ਲਵਾਉਂਦੇ ਹੋ। ਉਹ ਤੁਹਾਨੂੰ ਕਲਗੀ ਵਾਲੇ ਬਾਪੂ ਨੇ ਆਖਿਆ ਸੀ, ਜਾਗਤ ਜੋਤ, ਜਾਗਦੀ ਜੋਤ ਕੌਣ ਹੈ? ਗੁਰੂ ਗ੍ਰੰਥ ਸੱਚੇ ਪਾਤਸ਼ਾਹ। ਜਾਗਤ ਜੋਤ ਜਪੇ ਨਿਸਬਾਸਰ, ਏਕ ਬਿਨਾ ਮਨ ਨਾਇਕ ਨ ਆਨੇ, ਪੂਰਨ ਪ੍ਰੇਮ ਪ੍ਰਤੀਤ ਸਜੈ, ਬਰਤ ਗੋਰ ਮੜੀ ਮਟ ਭੂਲ ਮਾਨੇ। ਭੁੱਲ ਕੇ ਵੀ ਨਾ ਮੰਨ। ਭਾਈ ਜੀ ਕਹਿੰਦੇ ਨੇ, ਕੀ ਹੋਇਆ? ਕਲ ਹੋਈ ਕੁੱਤੇ ਮੂੰਹੀ, ਖਾਜ ਹੁਆ ਮੁਰਦਾਰ ਗੁਸਾਈ, ਰਾਜੇ ਪਾਪ ਕਮਾਵਦੇ, ਉਲਟੀ ਵਾੜ ਖੇਤ ਕੋ ਖਾਈ। ਮੈਂ ਕਹਿੰਦਾ ਬਾਬਾ, ਜਦੋਂ ਤੇਰੇ ਰਾਜੇ ਸੀ ਅਸੀਂ ਵੇਖੇ ਨਹੀਂ, ਪਰ ਅੱਜ ਦੇ ਵੇਖੇ ਹੀ 30-30 ਕਿਲੋਮੀਟਰ ਸੜਕਾਂ ਖਾ ਜਾਂਦੇ, 30-30 ਕਿਲੋਮੀਟਰ। ਵਿੱਚੇ ਬਜਰੀ, ਵਿੱਚੇ ਲੁੱਕ, ਵਿੱਚੇ ਲੋਹਾ, ਇਹਨਾਂ ਨੂੰ ਕੱਖ ਨਹੀਂ ਹੁੰਦਾ। ਇਹਨਾਂ ਦਾ ਹਾਜ਼ਮਾ ਪਤਾ ਨਹੀਂ ਕਾਹਦਾ ਬਣਿਆ ਅੱਜ।